ਦੁਆਬਾ ਐਕਸਪ੍ਰੈਸ ਵੱਲੋਂ ਰੋਡ ਸੇਫਟੀ ਵਾਹਨ ਐਕਟ ਦੀਆਂ ਧੱਜੀਆਂ ਉਡਾਉਣ ਵਾਲੇ ਸਕੂਲਾਂ ਖਿਲਾਫ ਕੁਝ ਹੀ ਦਿਨ ਪਹਿਲਾਂ ਪ੍ਰਕਾਸ਼ਿਤ ਕੀਤੀ ਗਈ ਸੈਂਟ ਸੋਲਜਰ ਸਕੂਲ ਟਾਂਡਾ ਦੀ ਖਬਰ ਉਸ ਵਕਤ ਰੰਗ ਲਿਆਈ, ਜਦੋਂ ਅੱਜ ਜ਼ਿਲ੍ਹਾ ਟਰਾਂਸਪੋਰਟ ਅਧਿਕਾਰੀ ਮੈਡਮ ਜੀਵਨਜੋਤ ਕੌਰ ਨੇ ਸੈਂਟ ਸੋਲਜਰ ਸਕੂਲ ਟਾਂਡਾ ਪਹੁੰਚ ਕੇ ਸੁਪਰੀਮ ਕੋਰਟ ਦੇ ਨਿਯਮਾਂ ਨੂੰ ਅਣਦੇਖਿਆ ਕਰਨ ਵਾਲੀਆਂ ਬੱਸਾਂ ਖਿਲਾਫ ਸਖਤ ਕਾਰਵਾਈ ਕੀਤੀ। ਟਰਾਂਸਪੋਰਟ ਅਧਿਕਾਰੀ ਮੈਡਮ ਜੀਵਨਜੋਤ ਕੌਰ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਕੂਲ ਦੇ ਛੇ ਵਾਹਨ ਬੌਂਡ ਕੀਤੇ ਗਏ ਹਨ, ਜਦਕਿ ਇੱਕ ਵਾਹਨ ਦਾ ਚਲਾਨ ਕੀਤਾ ਗਿਆ ਹੈ। ਉਨ੍ਹਾਂ ਕਿਹਾ ਕਿ ਸਰਕਾਰ ਦੇ ਨਿਯਮਾਂ ਨੂੰ ਟਿੱਚ ਜਾਣਨ ਵਾਲੇ ਸਕੂਲ ਪ੍ਰਬੰਧਕਾਂ ਨੂੰ ਤਾੜਨਾ ਕਰਦਿਆਂ ਕਿਹਾ ਕਿ ਉਹ ਆਪਣੇ ਸਕੂਲ ਦੇ ਵਾਹਨ ਨਿਯਮਾਂ ਤਹਿਤ ਸਹੀ ਕਰਨ, ਨਹੀਂ ਤਾਂ ਉਹਨਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਇਸ ਮੌਕੇ ਤੇ ਡੀਟੀਓ ਵੱਲੋਂ ਚਲਾਨ ਅਤੇ ਬੌਂਡ ਕੀਤੀਆਂ ਬੱਸਾਂ ਨੂੰ ਥਾਣਾ ਟਾਂਡਾ 'ਚ ਬੰਦ ਕਰ ਦਿੱਤਾ ਗਿਆ ਹੈ। ਇਸ ਮੌਕੇ ਤੇ ਡੀਟੀਓ ਨੇ ਕਿਹਾ ਕਿ
ਜਿਹੜਾ ਇਹ ਗੱਡੀ ਇਹਨਾਂ ਦੀ ਡਿਊਟੀ ਲਗਾ ਲਓ। ਅ, ਅੱਜ ਸੇਫ ਸਕੂਲ ਵਾਹਨ ਪਾਲਿਸੀ ਦੇ ਤਹਿਤ ਸੇਂਟ ਸੋਲਜਰ ਸਕੂਲ ਟਾਂਡਾ ਦੀ ਬੱਸਾਂ ਦੀ ਚੈਕਿੰਗ ਕੀਤੀ ਗਈ ਹੈ, ਜਿਹਦੇ ਵਿੱਚੋਂ ਵੀ ਪਾਇਆ ਗਿਆ ਕਿ ਇੱਕ ਬੱਸ ਤਾਂ ਪੀ ਬੀ ਜ਼ੀਰੋ ਇੱਕ ਨੰਬਰ ਵਾਲੀ ਸੀਗੀ, ਜੋ ਕਿ ਸਕੂਲ ਦੇ ਲਈ ਨਹੀਂ ਯੂਜ਼ ਹੋ ਸਕਦੀ, ਔਰ ਬਾਕੀ ਜਿਹੜੀਆਂ ਕਈ ਬੱਸਿਸ ਸੀਗੀਆਂ, ਉਹਨਾਂ ਕੋਲ ਫਿਟਨੈਸ ਨਹੀਂ ਸੀਗੀਆਂ, ਤੇ ਸਾਡੇ ਵੱਲੋਂ ਉਹ ਬੱਸਾਂ ਬੰਦ ਕਰ ਦਿੱਤੀਆਂ ਗਈਆਂ ਔਰ ਇੱਕ ਬੱਸ ਦਾ ਚਲਾਨ ਕੱਟਿਆ ਗਿਆ, ਛੇ ਬੱਸਾਂ ਬੰਦ ਕੀਤੀਆਂ ਗਈਆਂ।
ਦੁਆਬਾ ਐਕਸਪ੍ਰੈਸ ਟੀਮ, ਟਾਂਡਾ, ਉੜਮੁੜ।